ਜੰਮੂ ਕਸ਼ਮੀਰ ਦੇ ਨੌਸ਼ਹਿਰਾ ਸੈਕਟਰ 'ਚ ਵੀ Pakistan ਵੱਲੋਂ ਗੋਲੀਬਾਰੀ ਸ਼ੁਰੂ ਕਰ ਦਿੱਤੀ ਗਈ ਹੈ। ਪਿਛਲੇ ਚੌਵੀ ਘੰਟਿਆਂ ਦੌਰਾਨ Pakistan ਨੇ ਛੇ ਵਾਰ ਜੰਗਬੰਦੀ ਦੀ ਉਲੰਘਣਾ ਕੀਤੀ ਹੈ। ਭਾਰਤੀ ਸੈਨਾ ਵੱਲੋਂ ਵੀ ਗੋਲੀਬਾਰੀ ਦਾ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ ਹੈ।
सीमा पर लाइन ऑफ कंट्रोल के ऊपर Pakistan द्वारा लगातार जो है सीज फायर वायलेशन किया जा रहा है। आज सुबह जो है छह बज के बीस मिनट पे इन्होंने सीज फायर वायलेशन किया है कृष्णा घाटी सेक्टर के अंदर, और उसके बाद आठ बज के पैंतालीस मिनट पर नौशहरा के अंदर लाम सेक्टर के अंदर इन्होंने जो है सीज फायर वायलेशन किया है। और एक जून से लेके अब तक जो है नौ बार जो है सीज फायर वायलेशन Pakistan सेना द्वारा लाइन ऑफ कंट्रोल के ऊपर किया गया है। और पिछले बहत्तर घंटे के अंदर जो है ये छठा सीज फायर वायलेशन है और इसका मुंह तोड़ जवाब दिया जा रहा है भारतीय सेना द्वारा।
ਤੁਹਾਨੂੰ ਇੱਥੇ ਦੱਸਣਾ ਚਾਹਾਂਗੇ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਪਾਕ ਵੱਲੋਂ ਇਹ ਘਟੀਆ ਹਰਕਤਾਂ ਵਿਖਾਈਆਂ ਗਈਆਂ ਹੋਣ। ਇਸ ਤੋਂ ਪਹਿਲਾਂ ਵੀ ਇਹ ਘਟਨਾਵਾਂ ਹੋ ਚੁੱਕੀਆਂ ਨੇ। ਬੀਤੇ ਕੁਝ ਦਿਨ ਪਹਿਲਾਂ ਪਾਕ ਵੱਲੋਂ ਦੇਸ਼ ਦੇ ਜਵਾਨ ਵੀ ਸ਼ਹੀਦ ਕੀਤੇ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਦਾ ਤਾਂ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ ਗਿਆ ਸੀ। ਜਿਸ ਤਰ੍ਹਾਂ Pakistan ਵੱਲੋਂ ਇਹ ਘਟੀਆ ਹਰਕਤਾਂ ਦਾ ਵਿਖਾਵਾ ਕੀਤਾ ਜਾ ਰਿਹਾ ਹੈ, ਤਾਂ ਆਉਣ ਵਾਲੇ ਕੁਝ ਸਮੇਂ ਵਿੱਚ Pakistan ਅਤੇ ਭਾਰਤ ਵਿਚਾਲੇ ਜੰਗ ਲੱਗਣ ਦੀ ਆਸ਼ੰਕਾ ਵੀ ਜਤਾਈ ਜਾ ਰਹੀ ਹੈ। Bureau report, Spokesman T V.